ਜੀ, ਮੈਂ Raman Kumar. ਨਮਸਕਾਰ, ਸਵਾਗਤ ਹੈ ਖਬਰਾਂ ਦੇ ਇਸ ਬੁਲੇਟਿਨ ਸਮੇਂ। ਮੈਂ Raman Kumar. ਆਦਾਬ, ਸਲਾਮ ਹੈ ਸਾਰਿਆਂ ਨੂੰ। ਨਮਸਕਾਰ, ਸਵਾਗਤ ਹੈ ਜੀ। ਮੈਂ Raman Kumar ਹਾਜ਼ਰ ਹਾਂ ਇੱਕ ਵਾਰ ਫਿਰ। 78 ਮੇਰੀ ਜੁਆਇਨਿੰਗ ਹੈ।
ਜੀ।
It was in Amritsar.
ਜੀ।
ਅਸੀਂ ਸ਼੍ਰੀਨਗਰ, ਅੰਮ੍ਰਿਤਸਰ ਦੇ Doordarshan ਕੇਂਦਰ, ਲਾਹੌਰ ਕਿਉਂਕਿ ਚੱਲਦਾ ਸੀ ਤੇ ਉਸ ਮੌਕੇ ਦੀ ਜ਼ਰੂਰੀਆਤ ਸਮਝਦਿਆਂ ਗਵਰਨਮੈਂਟ ਆਫ India ਨੇ ਫਿਰ ਇਹ ਸਟੇਸ਼ਨ ਪਹਿਲੋਂ ਚਾਲੂ ਕਰ ਲਏ ਸੀ।
ਜੀ। ਹੂੰ ਹੂੰ
ਹਾਲਾਤ 84 ਤੋਂ ਪਹਿਲਾਂ ਹੀ ਵਿਗੜਨੇ ਸ਼ੁਰੂ ਹੋਏ, ਤਾਂ ਹੀ 84 ਵਾਪਰਿਆ, ਤਾਂ ਹੀ ਵਾਪਰਿਆ।
ਬਿਲਕੁਲ। ਹੂੰ ਹੂੰ
ਉਹ ਇੱਕ ਤੇ ਰੇਸ ਪਾਸੇ ਹੈ, you should be away for some time or you shift inside.
ਹੂੰ Underground. ਹੂੰ
So despite that, he says me, "Oh Raman, I am learning Punjabi from you."
ਜਿਹੜੇ ਬੱਚੇ ਬਾਹਰ ਚਲੇ ਗਏ, ਕਈ ਨਸਲਾਂ ਬਾਹਰ ਚਲੇ ਗਈਆਂ, ਉਹ ਪੀੜ੍ਹੀਆਂ ਜਿਹੜੀਆਂ ਅੱਜ ਵੀ Jalandhar ਆਉਂਦੀਆਂ ਹੋਣਗੀਆਂ, ਲੱਭਦੀਆਂ ਹੋਣਗੀਆਂ ਕਿ ਰਮਨ ਕੁਮਾਰ ਜੀ ਨਾਲ ਕਿਤੇ ਕੰਟੈਕਟ ਹੋ ਜੇ।
ਆਦਾਬ, ਸਲਾਮ ਹੈ ਸਾਰਿਆਂ ਨੂੰ।
ਸਲਾਮ, ਸਤਿ ਸ਼੍ਰੀ ਅਕਾਲ। ਮੈਂ ਹਾਂ Sunil Kataria ਔਰ Jalandhar ਸ਼ਹਿਰ ਦੇ ਵਿੱਚ ਹਾਂ। ਖੁਸ਼ਕਿਸਮਤੀ ਇਹ ਕਿ Jalandhar ਸ਼ਹਿਰ ਤੋਂ ਰਮਨ ਕੁਮਾਰ ਜੀ ਨੂੰ ਜਿਹੜੀ ਪਛਾਣ ਮਿਲੀ, ਉਹ ਕੁੱਲ ਆਲਮ ਪੰਜਾਬੀਆਂ ਤੱਕ ਪਹੁੰਚੀ ਤੇ ਕੁੱਲ ਆਲਮ ਦੇ ਵਿੱਚ ਬੈਠੇ Punjabi ਰਮਨ ਕੁਮਾਰ ਜੀ ਨੂੰ, ਹਾਲਾਂਕਿ ਇਹਨਾਂ ਦੇ ਫੇਸਬੁੱਕ ਪੇਜ ਤੇ ਵੀ ਅਕਸਰ ਦੇਖਦੇ ਰਹਿੰਦੇ ਨੇ, ਲਾਈਵ ਵੀ ਹੁੰਦੇ ਨੇ ਛੱਤ ਤੇ ਚੜ੍ਹ ਕੇ, ਤੇ ਹੋਰ ਕੀ ਕੁਝ ਅੱਜ ਕੱਲ੍ਹ ਰੁਝੇਵੇਂ ਨੇ ਇਹਨਾਂ ਦੇ, ਇਹ ਜਾਣਾਂਗੇ, ਜਿਨ੍ਹਾਂ ਨੇ ਬਚਪਨ ਤੋਂ ਸੱਤ ਵਾਲੀਆਂ ਖਬਰਾਂ ਸੁਣੀਆਂ ਨੇ। ਲਓ ਜੀ, ਮੈਂ ਹਾਂ ਰਮਨ ਕੁਮਾਰ, ਤੁਸੀਂ ਦੇਖ ਰਹੇ ਹੋ Doordarshan Jalandhar. ਬਹੁਤ ਸਵਾਗਤ ਰਮਨ ਜੀ, ਬਹੁਤ ਸ਼ੁਕਰੀਆ ਤੁਸੀਂ ਵਕਤ ਦਿੱਤਾ।
Thanks, ਸਬੱਬ ਬਣ ਗਿਆ, ਤੁਸੀਂ ਆ ਗਏ।
ਸਬੱਬ ਬਣ ਗਿਆ। ਅੱਛਾ, ਜਦੋਂ ਆਪਣੀ ਗੁਫ਼ਤਗੂ ਫੋਨ ਤੇ ਹੁੰਦੀ ਰਹੀ, ਤੁਸੀਂ ਇੱਕ ਜ਼ਿਕਰ ਕੀਤਾ ਸੀ, ਮੈਨੂੰ ਯਾਦ ਹੈ, ਰਾਣਾ ਇਜਾਜ਼ ਹੋਰਾਂ ਦੀ ਵੀਡੀਓ ਬੜੀਆਂ ਤੁਸੀਂ ਦੇਖਦੇ ਹੋ।
Not much, ਪਰ ਵਿੱਚ ਵਿੱਚ ਦੇਖ ਲੈਣਾ।
ਹੂੰ ਹੂੰ
ਮੈਨੂੰ, I beg your pardon to say that ਮੈਂ ਹੁਣ ਪਿੱਛੇ ਪੰਜ ਚਾਰ ਦੇਖੀਆਂ, ਥੋੜਾ ਹੁਣ ਮਾਯੂਸੀ ਹੋਈ ਹੈ, ਪਹਿਲਾਂ ਸਵਾਦ ਆ ਰਿਹਾ ਸੀ।
ਜੀ। ਖੈਰ, ਜਦੋਂ ਆਪਾਂ Jalandhar ਸ਼ਹਿਰ ਦੀ ਗੱਲ ਕਰ ਰਹੇ ਹਾਂ, ਤੁਸੀਂ ਮੈਨੂੰ ਥੋੜ੍ਹਾ ਜਿਹਾ ਬਰੀਫ ਦੇ ਵਿੱਚ ਦੱਸੋਗੇ ਰਮਨ ਕੁਮਾਰ ਜੀ ਕੌਣ ਨੇ, ਕਿੱਥੋਂ ਆਉਂਦੇ ਨੇ, Jalandhar ਦੇ ਵਿੱਚ ਕਦੋਂ ਤੋਂ ਨੇ ਤੇ Doordarshan ਦਾ ਸਬੱਬ ਕਿਵੇਂ ਬਣਦਾ?
ਹਾਂ, ਦੇਖੋ ਜੀ, ਪੰਜ ਛੇ ਸੱਤ ਸਵਾਲ ਇਕੱਠੇ ਪਾ ਲਏ ਜੇ।
ਕਿਉਂਕਿ ਵਕਤ ਘੱਟ ਹੈ ਸਰ ਕੋਲ, ਇਸ ਕਰਕੇ।
ਇਹ ਵੀ ਸਬੱਬ ਸੀ। ਅੱਜ ਇਤਫਾਕ ਨਾਲ ਕਿਤੇ ਇਹਨਾਂ ਆਉਣਾ ਵੀ ਸੀ, ਮੈਂ ਜਾਣਾ ਵੀ ਸੀ, ਤੇ ਰਹਿ ਗਈ ਗੱਲ, ਮੈਂ ਸੰਖੇਪ 'ਚ ਬਿਆਨ ਕਰ ਦਿੰਦਾ। ਅੰਮ੍ਰਿਤਸਰ ਦਾ ਹੈ ਜੀ ਇਹ ਪਿਛੋਕੜ, ਪੇਰੈਂਟਲ, ਉਸ ਤੋਂ ਪਿਛਲੀਆਂ ਪੁਸ਼ਤਾਂ ਦਾ।
ਜੀ ਜੀ।
ਔਰ 76 ਵਿੱਚ ਕਾਲਜ ਤੋਂ Jalandhar, ਅੰਮ੍ਰਿਤਸਰ ਸੇ ਅਸੀਂ ਪਹਿਲੋਂ, ਉੱਥੋਂ ਜੀਵੀ ਕਾਲਜ ਤੋਂ ਗ੍ਰੈਜੂਏਸ਼ਨ ਕਰਦਾ ਹਾਂ। ਇੱਕ ਥੋੜ੍ਹਾ ਜਿਹਾ ਵਿੱਚ ਗੈਪ ਹੈ, ਮੈਂ ਕੋਈ ਹੋਰ ਟ੍ਰੇਨਿੰਗ ਲੈ ਰਿਹਾ ਸੀ ਟੈਕਸਟਾਈਲ ਦੀ, ਤੇ ਉਹਦੇ ਵਿੱਚ ਮੈਂ ਭੁੱਲ ਬੈਠਾ ਸੀ ਕਿ ਇੱਕ ਸਾਲ ਪਹਿਲੋਂ ਮੈਂ ਇੰਪਲੋਇਮੈਂਟ ਨਿਊਜ਼ ਦੇ ਜ਼ਰੀਏ ਇਸ ਜੌਬ ਲਈ ਅਪਲਾਈ ਕੀਤਾ ਸੀ, ਤੇ ਜਦੋਂ ਕਾਲ ਰਿਸੀਵ ਹੋਈ ਉਹ ਵੀ ਕਹਾਣੀ ਆਪਣੇ ਆਪ 'ਚ ਵੱਖਰੀ ਹੈ।
ਹੂੰ
Somehow I could access to the call ਜਿਹੜਾ ਡਾਕੀਆ ਮੇਰੇ ਘਰੋਂ ਮੁੜ ਚੁੱਕਿਆ ਸੀ।
ਜੀ।
ਜਦੋਂ ਮੈਂ ਖੋਲ੍ਹ ਕੇ ਵੇਖਿਆ ਤਾਂ ਮੈਨੂੰ ਯਾਦ ਆਇਆ। ਤੇ ਫਿਰ ਜਦੋਂ ਮੈਨੂੰ ਯਾਦ ਆਇਆ, ਮੈਂ ਜਿੱਥੇ ਟ੍ਰੇਨਿੰਗ ਲੈ ਰਿਹਾ ਸੀ GNDU ਦੇ ਸਾਹਮਣੇ ਅੰਮ੍ਰਿਤਸਰ 'ਚ, ਹਾਂ, ਉਹ ਫਿਰ ਮੈਂ ਉੱਥੇ ਜਾਣਾ ਬੰਦ ਕਰਤਾ, ਕਿਉਂਕਿ ਮੈਂ ਕਾਲ ਦੇ ਕੇ ਗਿਆ ਵੀ ਇਹ ਸਿਲੈਕਸ਼ਨ ਤਾਂ ਮੇਰੀ ਹੋਣੀ ਹੈ, ਹੋਰ ਕਿਸੇ ਦੀ ਹੋਣੀ ਜਾਂ ਨਹੀਂ ਹੋਣੀ ਮੈਨੂੰ ਨਹੀਂ ਪਤਾ, ਮੈਨੂੰ ਆਪਣੇ ਬਾਰੇ ਪਤਾ ਹੋ ਜਾਣੀ ਹੈ।
ਟੈਕਸਟਾਈਲ ਦੇ ਵਿੱਚ।
ਕੋਈ ਮੇਰਾ ਐਡਾ ਵੱਡਾ ਪਿਛੋਕੜ ਤਜਰਬਾ ਨਹੀਂ ਸੀ, ਪਰ ਮੈਨੂੰ ਕਿਤੇ ਲੱਗਿਆ, ਉਹ ਫਿਰ ਹੋ ਗਈ।
ਜੀ।
ਤੇ ਉਸ ਗੱਲ ਨੂੰ ਹੁਣ ਕਿੰਨੇ ਸਾਲ ਹੋ ਗਏ, 45 ਉੱਪਰ। ਉਹ ਸਬੱਬ ਹੈ ਉਹ ਬਣਿਆ ਜਿਹੜਾ ਅੱਜ ਇੱਥੇ ਬੈਠੇ ਹੋਏ ਹਾਂ।
ਤੇ ਇਹ Doordarshan ਦੇ ਵਿੱਚ ਤੁਹਾਡਾ ਕਿੰਨੇ ਸਾਲ ਦਾ ਸਫ਼ਰ ਰਿਹਾ?
78 ਮੇਰੀ ਜੁਆਇਨਿੰਗ ਹੈ।
ਜੀ।
It was in Amritsar.
ਜੀ।
ਅਸੀਂ ਸ਼੍ਰੀਨਗਰ, ਅੰਮ੍ਰਿਤਸਰ ਦੇ Doordarshan ਕੇਂਦਰ, ਲਾਹੌਰ ਕਿਉਂਕਿ ਚੱਲਦਾ ਸੀ, ਤੇ ਉਸ ਮੌਕੇ ਦੀ ਜ਼ਰੂਰੀਆਤ ਸਮਝਦਿਆਂ ਗਵਰਨਮੈਂਟ ਆਫ India ਨੇ ਫਿਰ ਇਹ ਸਟੇਸ਼ਨ ਪਹਿਲੋਂ ਚਾਲੂ ਕਰ ਲਏ ਸੀ।
ਜੀ। ਜੀ।
ਜੀ, ਸਟੂਡੀਓਜ਼ ਵੀ ਨਹੀਂ ਸੀ ਅੰਮ੍ਰਿਤਸਰ 'ਚ, Punjabi ਦੇ ਪ੍ਰੋਗਰਾਮ ਦਿੱਲੀ ਰਿਕਾਰਡ ਹੋ ਕੇ ਉੱਥੇ ਆਉਂਦੇ ਸੀ।
ਅੱਛਾ।
ਤੋ ਪੁਆਇੰਟ ਵਾਸ ਲਾਈਕ ਇੱਕ ਵਨ ਸਾਈਡਡ ਪ੍ਰੋਪਗੈਂਡਾ ਜਿਹੜਾ ਸੀ ਲਾਹੌਰ ਦਾ, ਉਹ ਉਸ ਕਰਕੇ ਸਰਕਾਰ ਨੂੰ ਲੱਗਿਆ ਵੀ ਸਾਡੇ ਆਪਣੇ ਇੱਧਰ ਪਹਿਲੋਂ ਹੋਣੇ ਚਾਹੀਦੇ।
ਰਾਈਟ।
ਤੋ ਫਿਰ ਇਸੇ ਤਰ੍ਹਾਂ ਅੰਮ੍ਰਿਤਸਰ ਇਹ ਪਹਿਲੋਂ ਸਟਾਰਟ ਹੋ ਗਏ ਸੀ। 81 ਦੇ ਵਿੱਚ ਫਿਰ ਟਰਾਂਸਮਿਸ਼ਨ Jalandhar ਤੋਂ ਸ਼ੁਰੂ ਹੋ ਗਈ।
ਤੇ ਤੁਹਾਡੀ ਰਿਟਾਇਰਮੈਂਟ ਕਦੋਂ ਹੁੰਦੀ ਹੈ Jalandhar ਸਟੇਸ਼ਨ ਤੋਂ?
ਮੈਂ ਜਾ ਕੇ ਜੀ ਹੁਣ ਜਾ ਕੇ 2017 ਚ ਰਿਟਾਇਰ ਹੋਇਆ ਫਾਰਮਲੀ।
ਜੀ।
2 ਸਾਲ ਮੈਂ ਜਾਂਦਾ ਰਿਹਾ, ਪਿਆਰ ਕਰਦੇ ਨੇ। ਉਹ ਕਹਿੰਦੇ ਸੀ 5-6 ਦਿਨ ਹਫਤੇ ਦੇ, 2 ਦਿਨ ਆ ਜਾਇਆ ਕਰੋ। ਮੈਂ ਕਿਹਾ ਜੀ, ਮੈਨੂੰ ਸੋ ਸੀ ਕਿ ਚਲੋ ਆਉਂਦੇ ਹੋ ਤੁਸੀਂ ਤੇ ਹਫਤੇ ਦਾ, ਮੈਂ ਕਿਹਾ 2 ਦਿਨ ਨਾ ਕਰੋ, ਇੱਕ ਦਿਨ ਕਰ ਦਿਓ ਯਾਰ।
ਕੈਜ਼ੂਅਲ ਜਿਹੜੇ ਅੱਜ ਕੱਲ੍ਹ ਹੈ ਨੇ।
ਤੇ ਫਿਰ ਕਿਸਾਨ ਅੰਦੋਲਨ ਨੇ ਵੀ ਆਉਣਾ ਸੀ, ਉੱਥੇ ਕਿਤੇ ਅਸੀਂ ਵੀ ਚੱਲ ਗਏ, ਕਿਤੇ ਸਟੇਜ 'ਤੇ ਵੀ ਚੜ੍ਹ ਗਏ। ਪਰ ਉਹ ਇੱਥੋਂ ਮੈਂ ਵੀਰਵਾਰ ਨਿਊਜ਼ ਪੜ੍ਹੀਆਂ ਸੀ ਉਦੋਂ ਫਿਰ, ਤੇ ਸ਼ੁੱਕਰਵਾਰ ਉੱਥੇ ਗਏ ਸੀ।
ਜੀ।
ਉਹਦੇ ਬਾਅਦ ਫਿਰ ਮੈਂ ਇੱਧਰ ਨਹੀਂ ਗਿਆ।
ਜੀ।
ਮੈਂ ਕਿਹਾ ਇਹਨਾਂ ਦੀ ਖਿਚਾਈ ਹੋ ਜਾਣੀ ਹੈ ਵੀ ਇਹ ਕਹੋ ਇਹ ਬੰਦਾ ਉੱਥੇ ਜਾ ਕੇ ਕੀ ਬੋਲੀ ਜਾਂਦਾ। So that was last in 2019-20 ਦੀ ਗੱਲ ਹੈ, 20 ਦੀ ਗੱਲ, 20 ਦੀ ਗੱਲ ਹੈ।
right. ਜੀ। ਤੇ ਉਸ ਤੋਂ ਬਾਅਦ ਹੁਣ ਕੀ ਰੁਝੇਵੇਂ ਨੇ? ਰਿਟਾਇਰਮੈਂਟ ਹੁੰਦੀ ਹੈ, ਫਿਰ ਤੁਸੀਂ ਕੁਝ ਟਾਈਮ ਲਈ ਕੈਜ਼ੂਅਲ ਤੌਰ ਤੇ ਜਾਂਦੇ ਹੋ, ਫਿਰ ਤੁਸੀਂ ਦੋ
ਨਹੀਂ, ਮੈਂ ਕਿਤੇ ਜਾਂਦਾ ਨਹੀਂ ਹੁਣ actually.
ਹੂੰ
As you mentioned in your beginning, actually, though sometime I feel like I'm not very regular.
ਹੂੰ ਹੂੰ
ਕਦੀ ਗਿਆ ਕਿਤੇ ਤਾਂ ਵੀ ਸਬੱਬ ਬਣ ਗਿਆ। ਇੱਕ ਵਾਰੀ ਮੰਨ ਲਓ ਗੁੜਗਾਉਂ ਗਏ ਆ, ਕੁਝ ਲੋਕ ਅਜ਼ੀਜ਼ ਨਾਲ ਨੇ ਤੇ ਸਾਈਬਰ ਹੱਬ ਤੇ ਲਾਈਵ ਕਰ ਲਿਆ 2-3 ਦਿਨ। ਜੇ ਗੋਆ ਗਏ, ਉੱਥੇ 2-3 ਦਿਨ ਲਾਈਵ ਕਰ ਲਏ।
ਲਾਈਵ ਕਰ ਲਈ।
ਪੂਣੇ ਬੱਚੀ ਨਾਲ ਗਿਆ ਸੀ, ਉੱਥੋਂ ਕਰ ਲਿਆ। ਇੱਥੇ ਕਦੇ ਕੋਈ ਮੈਨੂੰ ਲੱਗਦਾ ਕਿਸੇ ਵੇਲੇ ਚਾਅ ਜੁੜਦਾ ਤੇ ਉੱਦਮ ਵੀ ਆ ਜਾਂਦਾ, ਖਾਸ ਤੌਰ ਤੇ ਉਹਨਾਂ ਗੱਲ ਤਾਂ ਕੋਈ ਰੋਜ਼ ਕਰ ਕੀਤੀ ਜਾ ਸਕਦੀ ਹੈ।
ਹੂੰ ਹੂੰ ਅੱਛਾ। ਹੂੰ ਹੂੰ ਜੀ ਜੀ।
ਤੋ ਫਿਰ ਮੈਂ ਫੇਸਬੁੱਕ ਤੇ ਐਸ you mention live ਹੋ ਜਾਂਦਾ।
ਹੂੰ ਹੂੰ ਹੂੰ
ਬਾਕੀ ਇੱਕ ਵੀਕਲੀ ਪ੍ਰੋਗਰਾਮ ਮੈਂ ਕਰਦਾ ਹਾਂ, ਉਹ ਦ Punjab ਟਾਕਸ ਹੈ ਉੱਥੇ ਵਿਨੀਪੈਗ Canada ਦੇ ਵਿੱਚ, ਹਾਫ ਐਨ ਆਵਰ the current affairs ਦਾ ਹੁੰਦਾ।
ਜੀ। ਹੂੰ ਹੂੰ ਹੂੰ
ਤੇ ਉਹ ਜਿਸ ਤਰ੍ਹਾਂ ਤੁਸੀਂ ਆਏ ਹੋ, ਉਹ ਇੱਥੇ ਘਰੇ ਕੈਮਰਾਮੈਨ ਆ ਜਾਂਦਾ, ਉਹ ਫਿਰ Chandigarh ਭੇਜ ਦਿੰਦੇ, ਉੱਧਰ ਗਾਂਹ ਭੇਜ ਦਿੰਦੇ ਨੇ।
ਸੈਟਅਪ ਕਰ
ਉਹ that I do.
Right. Sir, ਤੁਹਾਡੀ ਜਰਨੀ Doordarshan ਨਾਲ 1978 ਦੇ ਵਿੱਚ ਸ਼ੁਰੂ ਹੁੰਦੀ ਹੈ, ਜਿਵੇਂ ਕਿ ਸਰ ਨੇ ਦੱਸਿਆ, ਤੇ ਤੁਸੀਂ ਫਿਰ ਉਹ ਦੌਰ ਵੀ ਦੇਖਿਆ 1984 ਵਾਲਾ। ਕੋਈ ਖੱਟੀਆਂ ਮਿੱਠੀਆਂ ਯਾਦਾਂ ਕੋਈ ਜਿਹੜੀਆਂ ਤੁਸੀਂ ਦੱਸਣਾ ਚਾਹੋ?
ਹਾਂਜੀ, ਉਹ ਲੰਮਾ ਦੌਰ ਸੀ, ਹੈ ਨਾ, ਕਾਫੀ ਲੰਮਾ ਦੌਰ ਸੀ।
ਹੂੰ ਹੂੰ ਹੂੰ
ਹਾਲਾਤ 84 ਤੋਂ ਪਹਿਲਾਂ ਹੀ ਵਿਗੜਨੇ ਸ਼ੁਰੂ ਹੋਏ, ਤਾਂ ਹੀ 84 ਵਾਪਰਿਆ, ਤਾਂ ਹੀ ਵਾਪਰਿਆ।
ਬਿਲਕੁਲ। ਹੂੰ ਹੂੰ
ਉਹ ਇੱਕ ਤੇ ਰੇਸ ਪਾਸੇ ਹੈ, ਤੇ ਉਹ ਜਿਹੜਾ ਜੋ ਕੁਛ ਵਾਪਰਿਆ ਉਹਨੂੰ ਸਿਰਫ ਔਰ ਸਿਰਫ ਹਾਦਸਾ ਜਿਹੜਾ ਹੈ ਇੱਕ ਬੜਾ ਵੱਡਾ ਸਾਡੇ ਮੁਲਕ ਦੇ ਇਤਿਹਾਸ ਵਿੱਚ ਉਹਨੂੰ ਇਸ ਕਦਰ ਹੀ ਯਾਦ ਕੀਤਾ ਜਾ ਸਕਦਾ ਹੈ, ਕਿਉਂਕਿ ਪਹਿਲੋਂ ਵੀ ਉਸ ਤੋਂ ਬਹੁਤ ਵੱਡੇ ਨੁਕਸਾਨ ਹੋ ਰਹੇ ਸੀ ਲੋਕਾਂ ਦੇ, ਔਰ ਉਹ ਤਾਂ ਫਿਰ ਅੱਤ ਹੋ ਗਈ, ਦਰਬਾਰ ਸਾਹਿਬ ਵਾਲੀ ਅੱਤ ਹੋ ਗਈ।
ਹੂੰ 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 ਜੀ। ਹੂੰ ਹੂੰ ਜੀ। ਹੂੰ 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 ਹੂੰ
ਉਸ ਤੋਂ ਬਾਅਦ ਅਕਤੂਬਰ ਐਂਡ ਇੰਦਰਾ ਗਾਂਧੀ ਦੀ ਹੱਤਿਆ ਹੋ ਜਾਣੀ, ਉਹ ਅੱਤ ਹੋ ਜਾਣੀ, ਔਰ ਉਹ ਗੱਲ ਮੁੱਕੀ ਨਹੀਂ, ਕਿੰਨੇ ਸਾਲ ਚੱਲਦੀ ਰਹੀ, ਹੈ ਨਾ।
ਅਸੈਸੀਨੇਸ਼ਨ। ਹੂੰ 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 ਜੀ।
ਉਹ ਤੇ 90ਵਿਆਂ 'ਚ ਜਾ ਕੇ, 90ਵਿਆਂ ਦੇ ਆਗਾਜ਼ ਜਦੋਂ ਹੁੰਦਾ ਤੇ ਫਿਰ ਸਖਤਾਈਆਂ ਵੀ ਨੇ ਉਹਦੇ ਵਿੱਚ, ਪੁਲਿਸ ਦੇ ਉੱਪਰ ਇਲਜ਼ਾਮ ਵੀ ਲੱਗਦੇ ਨੇ, ਉੱਦਾਂ ਠੱਲ ਵੀ ਨਹੀਂ ਸੀ ਪੈ ਰਹੀ।
ਹੂੰ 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 ਹੂੰ
ਤੇ ਉਹ ਦਿਨ ਉਹੋ ਜਿਹੇ ਸਨ। 84 ਵਿੱਚ ਮੈਂ ਇੱਥੇ ਹੀ ਸੀ, ਉੱਤੇ ਕਰਫਿਊ ਬਾਉਂਡ ਸੀ ਸਾਰਾ Punjab. ਸਾਡੀ ਇੱਥੋਂ ਵੈਦਿਆ ਸਾਹਿਬ ਐਡੀਟਰ ਵਗੈਰਾ ਗਏ ਸੀ ਅੰਮ੍ਰਿਤਸਰ, ਮੈਂ ਨਹੀਂ ਸੀ ਗਿਆ। 88 ਵਿੱਚ ਫੇਰ ਹੁੰਦਾ ਛੋਟਾ ਛੋਟਾ ਜਿਹਾ, ਉਦੋਂ ਜ਼ਿਆਦਾ ਨੁਕਸਾਨ ਨਹੀਂ ਹੁੰਦੇ।
ਹੂੰ ਜੀ ਜੀ।
ਉਹ ਜਿਹੜੇ ਲੜਕੇ ਅੰਦਰ ਸੀ ਜਿਹੜੇ, ਉਹ ਬਾਹਰ ਕੱਢ ਲਏ ਜਾਂਦੇ ਆ। ਉਹ KPS ਗਿੱਲ ਜਿਹੜਾ ਸੀ, ਉਹ DG ਸੀ, ਉਹ ਬਾਅਦ 'ਚ ਵੀ ਰਹੇ ਕਾਫੀ ਸਾਲ।
ਹੂੰ ਹੂੰ
ਉਹਨੂੰ ਬਲੈਕ ਥੰਡਰ ਦਾ ਨਾਂ ਦਿਆ ਸੀ ਨਾ, 84 ਵਾਲਾ ਬਲੂ ਸਟਾਰ ਸੀ।
ਹੂੰ ਹੂੰ ਹੂੰ
ਉਦੋਂ ਮੈਂ ਉੱਥੇ ਰਿਹਾ 8-10 ਦਿਨ ਰੋਜ਼।
ਜੀ।
ਉਦੋਂ ਨਿਜ਼ਾਮ ਨੇ ਸਾਰੀ ਪ੍ਰੈਸ ਮੀਡੀਆ ਇਵੋਲਵ ਕੀਤਾ ਹੋਇਆ ਸੀ।
ਹੂੰ ਹੂੰ ਹੂੰ
Doordarshan ਦੇ ਨਾਲ ਨਾਲ ਹੋਰ ਮੀਡੀਆ ਚੈਨਲ ਆਉਣੇ ਸ਼ੁਰੂ ਹੋ ਗਏ ਸੀ ਨਾ ਉਦੋਂ, NDTV, ਜ਼ੀ ਵਗੈਰਾ ਮੈਂ ਖਿਲਾ ਚੁੱਕੇ ਸੀ।
ਆਉਣੇ ਸ਼ੁਰੂ ਹੋ ਗਏ ਸੀ ਜੀ, ਪ੍ਰਾਈਵੇਟ। ਹਾਂਜੀ।
ਤੇ ਉਹ ਉਹਨਾਂ ਨੇ ਇਨਵੋਲਵ ਕਰ ਲਿਆ ਸੀ ਵੀ ਕੱਲ੍ਹ ਨੂੰ ਇਹ ਇਲਜ਼ਾਮ ਨਾ ਲੱਗਣ ਕਿ ਸਾਡੇ ਵੱਲੋਂ ਕੋਈ ਅੰਦਰ ਧਾਰਮਿਕ ਸਥਾਨ ਦੀ ਕੋਈ ਬੇਹੁਰਮਤੀ ਹੁਰਮਤੀ ਹੋਈ।
ਹੂੰ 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 ਜੀ ਜੀ ਜੀ।
ਤੇ ਉਦੋਂ ਫਿਰ ਸੋ ਮੈਨੂੰ ਲੋਕ ਅਕਸਰ ਕਹਿੰਦੇ ਸੀ, ਰਮਨ ਯਾਰ ਤੂੰ ਦਿੱਲੀ ਜਾ ਕੇ ਨਿਊਜ਼ ਕਿਉਂ ਨਹੀਂ ਕਰਦਾ, ਆਪਣਾ ਹੀ Doordarshan ਹੈ ਤੇ ਉਹ ਨੈਸ਼ਨਲ 'ਤੇ ਤੁਸੀਂ ਸੰਪਰਕ ਕਰਕੇ।
ਹੂੰ ਤੁਹਾਨੂੰ ਉਸ ਫੇਜ਼ ਦੌਰਾਨ, 84 ਵਾਲੇ ਫੇਜ਼ ਦੌਰਾਨ, ਫੈਮਲੀਜ਼ ਦੇ ਵਿੱਚੋਂ ਵੱਡੇ ਭਰਾ ਹੋਣ ਜਾਂ ਬਜ਼ੁਰਗ ਹੋਣ, ਉਹਨਾਂ ਨੇ ਨਹੀਂ ਕਿਹਾ ਕਿ ਰੁਕ ਜਾਓ, ਨਾ ਜਾਓ? ਇਦਾਂ ਦਾ ਕੋਈ ਮਾਹੌਲ ਵੀ ਸੀ, ਕੋਈ ਡਰ ਵਾਲਾ?
ਨਹੀਂ, ਉਹ ਉਦੋਂ ਨਹੀਂ ਹੈ। ਤੁਸੀਂ ਜੇ ਉਹ ਗੱਲ ਕਰਦੇ ਹੋ, ਜਦ ਤੱਕ ਮੇਰੀ ਆਪਣੀ, ਕਿਉਂਕਿ ਮੀਡੀਆ 'ਚ ਰੋਜ਼ ਅਪੀਅਰ ਹੋਣਾ ਕਿਸੇ ਵੇਲੇ, ਜਿਹੜੇ ਗਰਮ ਖਿਆਲੀਏ ਨੇ, ਹੈਂ, ਉਹਨਾਂ ਨੂੰ ਉਹਨਾਂ ਦੇ ਆਪਣੇ ਹੀ ਨਿਜ਼ਾਮ ਨੇ, ਆਪਣੇ ਰੌਲੇ ਨੇ, ਆਪਣੇ ਕਾਨੂੰਨ ਚਾਹੁੰਦੇ ਨੇ, ਜੋ ਅਸੀਂ ਆਖੀਏ ਮੰਨੋਗੇ ਤਾਂ ਠੀਕ ਹੈ, ਤੇ ਜਿਹੜੀ ਨਾ ਇਤਫਾਕੀ ਹੈ ਉਹ ਜਿਵੇਂ ਕਬੂਲ ਨਹੀਂ ਹੈ, ਹੈਂ, ਤੇ ਅੱਤ ਦੀ ਕਰਾਂਗੇ, ਹੈ ਨਾ, ਇੱਦਾਂ ਦੀਆਂ ਗੱਲਾਂ।
ਹੂੰ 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 ਹੂੰ
ਉਹ that was somewhere in 89, 90.
ਜੀ।
I was suggested by our SSP that you should be away for some time or you shift inside your own, you got your own accommodation, government accommodation.
Underground. ਹੂੰ
He retired as DG a few years back.
ਜੀ।
So ਇਸ ਤਰ੍ਹਾਂ ਦਾ ਹੋਏਗਾ ਉਹਨਾਂ ਦੀ ਕੁਝ ਅੰਦਰ ਇਹੋ ਜਿਹੀਆਂ ਕੁਝ ਹੋਏਗੀ ਇਹੋ ਜਿਹੀਆਂ।
ਹੂੰ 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 ਉਹਨਾਂ ਕੋਲ ਇੰਟੈਲੀਜੈਂਸ ਹੋਏਗੀ। ਹੂੰ ਹੂੰ ਹੂੰ
ਪਰ ਮੈਨੂੰ ਲੱਗਦਾ ਹੁੰਦਾ ਸੀ, ਮੈਂ ਕਿਹਾ ਯਾਰ ਸਾਡਾ ਕੀ ਹੈ ਕਿਸੇ ਨਾਲ, ਹੈਂ।
ਹੂੰ ਹੂੰ
ਦੂਜਾ ਇਹ ਵੀ ਸੀ, ਫਿਰ ਮੈਨੂੰ ਇਹ ਵੀ ਲੱਗਦਾ ਸੀ ਥੋੜ੍ਹਾ ਜਿਹਾ ਕਿ ਜਦੋਂ ਪਾਇਲਟਾਂ ਵਾਲੇ ਅਤੇ ਸਿਕਿਉਰਟੀਆਂ ਵਾਲੇ Chandigarh ਦੇ ਐਡੇ ਸਿਕਿਉਰ ਮਾਹੌਲ ਵਿੱਚ ਨਹੀਂ ਬਚੇ, ਤਾਂ ਸਾਡੀ ਫਿਰ ਸਾਨੂੰ ਯਾਰ ਕਿਸੇ ਨੇ ਕੀ ਲੈਣਾ ਸਾਡੇ ਕੋਲੋਂ, ਆਪਣਾ ਹੈ ਵੀ ਕੀ ਸਾਡਾ ਕਿਸੇ ਨੂੰ।
ਹੂੰ ਹੂੰ ਹੂੰ। ਚਲੋ, ਇਹ ਤਾਂ ਥੋੜ੍ਹਾ ਜਿਹਾ ਕੌੜਾ ਦੌਰ ਸੀਗਾ। ਕੋਈ ਮਿੱਠਾ ਦੌਰ ਜਿਹੜਾ ਦੂਰਦਰਸ਼ਨ ਦੇ ਵੇਲੇ ਦਾ ਤੁਹਾਨੂੰ ਅੱਜ ਵੀ ਯਾਦ ਆਉਂਦਾ ਹੈ ਕਿ ਯਾਰ ਹਾਂ, ਆਹ ਇਹ ਚੀਜ਼ ਸੀ ਰਮਨ, ਤੁਸੀਂ ਆਪਣੇ ਆਪ ਨੂੰ ਜਦੋਂ ਦੇਖਦੇ ਹੋਵੋ ਸ਼ੀਸ਼ੇ 'ਚ ਜਾਂ ਸੋਚਦੇ ਹੋਵੋ,
ਇਹ ਬੜੇ ਪਲ ਰਹੇ ਵਿੱਚ ਵਿੱਚ ਪਲ ਰਹੇ ਇਸ ਤਰ੍ਹਾਂ ਦੇ।
ਕੋਈ ਜਿਹੜਾ ਤੁਹਾਨੂੰ ਲੱਗਦਾ ਕਿੱਸਾ ਕੋਈ ਸਾਂਝਾ ਕਰਨਾ ਚਾਹੁੰਦੇ ਹੋਵੋ?
ਆਡੀਅੰਸ ਅਜ਼ੀਜ਼ ਕਹਿਣਗੇ ਯਾਰ ਵੱਡੇ ਵੱਡੇ ਨਾਂ ਲੈ ਕੇ ਇੰਪ੍ਰੈਸ ਕਰਨ ਦੀ ਕੋਸ਼ਿਸ਼ ਕਰੀ ਜਾ ਰਹੇ ਹਾਂ। ਤੁਸੀਂ ਦੇਖੋ ਕਿ ਆਪਣੀ ਇੱਕ ਚੈਨਲ ਤੇ ਅਸੀਂ ਇਕੱਲੇ ਸੀ ਪਹਿਲਾਂ, ਹੌਲੀ ਹੌਲੀ ਚੈਨਲ ਬਾਅਦ 'ਚ ਆਏ। ਅੱਜ ਵੀ ਪਿੰਡਾਂ 'ਚ ਜਾਈਦਾ ਅਤੇ ਲੋਕਾਂ ਨੂੰ ਹੁੰਦਾ ਚਾਅ ਕਿ ਕਿਸ ਕੰਮ ਆਇਆ, ਇਹ ਨਹੀਂ ਤਾਂ ਅੰਦਰ ਆ ਜਾਓ, ਹੈ ਨਾ।
ਹੂੰ ਹੂੰ ਜੀ।
ਤੋ ਹੁਣ ਦੇਖੋ ਤੁਸੀਂ, ਅਜੇ ਮੈਨੂੰ Punjabi ਦਾ ਕੋਈ ਬੈਕਗਰਾਊਂਡ ਇੰਨੀ ਹੈ ਨਹੀਂ। ਹੌਲੀ ਹੌਲੀ ਅਜੇ ਤਾਂ ਮੈਂ ਹੌਲੀ ਹੌਲੀ ਕਿਹਾ, ਮੈਨੂੰ ਇਹ ਵੀ ਨਹੀਂ ਸੀ ਬੋਲਣਾ ਹੁੰਦਾ, ਹੈ ਨਾ।
ਹੂੰ
ਅਸੀਂ ਪਿੰਡ ਸ਼ਹਿਰਾਂ ਵਾਲੇ ਹੌਲੀ ਹੌਲੀ ਬੋਲਦੇ, ਫਿਰ ਮੈਨੂੰ ਸੀ ਕਿ ਹੌਲੀ ਹੌਲੀ ਨਹੀਂ ਹੁੰਦਾ, ਹੌਲੀ ਹੌਲੀ ਹੁੰਦਾ।
ਹੂੰ। ਹੋੜੇ ਤੋਂ ਕਨੌੜੇ ਵੱਲ। ਹੂੰ ਹੂੰ ਹੂੰ।
ਦੋਸਤਾਂ ਨੇ ਕਿਹਾ ਹੌਲੀ ਹੌਲੀ ਵੀ ਨਹੀਂ ਹੁੰਦਾ, ਕਨੌੜਾ ਨਹੀਂ ਹੈ, ਹੈ ਨਾ, ਹੌਲੀ ਹੌਲੀ ਹੈ ਇਹ ਹੈ।
ਰਾਈਟ। ਹੂੰ।
ਮੈਂ ਤਾਂ ਗੱਲ ਕਰਦਾ ਕਿ ਉਹ ਵਿੱਚ ਗਵਰਨਮੈਂਟ VP Singh ਦੀ ਰਹੀ ਸੈਂਟਰ ਦੇ ਵਿੱਚ, ਜਦੋਂ ਗੁਜਰਾਲ ਸਾਹਿਬ ਸਭ ਲੋਕ ਬਾਅਦ 'ਚ ਆਏ ਨੇ, ਅਤੇ ਹੁਣ ਉਹਨਾਂ ਦਿਨਾਂ 'ਚ Punjab ਦੇ ਹਾਲਾਤ ਅਜੇ ਵੀ ਮਾੜੇ ਸੀ, ਹੈ ਨਾ।
ਜੀ। ਹੂੰ ਹੂੰ।
ਉਹ ਜਿਹੜੀ ਅਸੀਂ ਪੀਰੀਅਡ ਦੀ ਗੱਲ ਕੀਤੀ ਹੈ, ਅਤੇ ਉਹ ਹੁਣ ਅੰਮ੍ਰਿਤਸਰ ਆ ਰਹੇ, ਅੰਮ੍ਰਿਤਸਰ ਜਾਣ ਦਾ ਮਤਲਬ ਤੇ ਦਰਬਾਰ ਸਾਹਿਬ ਮੱਥਾ ਟੇਕਣਾ ਉਹਨਾਂ ਨੇ, VP Singh prime minister ਸੀ। ਤੋ ਅਸੀਂ ਇਕੱਲਾ ਹੀ, ਜਿਵੇਂ Doordarshan ਦਾ ਕੈਮਰਾ ਹੈ, ਮੇਰਾ ਕਲੀਗ ਨਾਲ ਹੈ ਪ੍ਰੋਡਿਊਸਰ, ਇੱਕ ਕੈਮਰਾਮੈਨ ਹੈ, ਤਿੰਨ ਜਣੇ ਹਾਂ।
ਜੀ।
ਤੋ ਅਸੀਂ ਟਰਮੀਨਲ ਬਿਲਡਿੰਗ ਤੋਂ ਬਾਹਰ ਖੜ੍ਹੇ ਹਾਂ ਅਤੇ ਉਹ ਕੋਈ ਇੰਟੈਲੀਜੈਂਸ ਵਾਲਾ ਸ਼ੱਕ ਦੀ ਨਜ਼ਰ ਨਾਲ ਦੇਖਦਾ, ਚੈੱਕ ਚੁੱਕ ਕਰਦਾ, ਅਤੇ ਅਸੀਂ ਟਾਰਮੈਕ ਜਿੱਥੇ ਜਹਾਜ਼ ਖੜ੍ਹਨਾ ਆ ਕੇ ਉੱਥੇ ਚੱਲ ਜਾਂਦੇ।
ਹੂੰ।
ਸਿਰਫ 6-7 ਬੰਦੇ ਆ ਮੰਨ ਲਓ, ਇੱਕ Punjab ਦਾ ਚੀਫ ਸੈਕਟਰੀ, ਇੱਕ ਤਾਂ ਗਵਰਨਰ ਹੈ, ਹਾਂਜੀ, ਇੱਕ ਗਵਰਨਰ ਨਿਰਮਲ ਮੁਖਰਜੀ ਹੈ, ਤੋ ਚੀਫ ਸੈਕਟਰੀ ਹੈ, ਹੋਮ ਸੈਕਟਰੀ ਹੈ SL Kapoor ਹੈ, DG police ਹੈ ਸ਼ਾਇਦ, 4 ਤੇ 3 7 MPs ਵਗੈਰਾ ਜਿਹੜੇ ਨੇ ਉਹ ਪਿੱਛੇ ਟਰਮੀਨਲ ਦੇ ਲਾਗੇ ਖੜ੍ਹੇ ਨੇ।
ਜੀ। ਹੂੰ ਹੂੰ।
ਉਹ ਗੱਲਾਂ ਗੱਲਾਂ ਦੇ ਵਿੱਚ ਜਿਵੇਂ ਗੱਲਾਂ ਹੋ ਰਹੀਆਂ, ਮਿਲਦੇ ਗਿਲਦਿਆਂ ਨਿਰਮਲ ਮੁਖਰਜੀ ਨੇ, ਗਵਰਨਰ ਨੇ, ਤੋ ਹੀ ਜਸਟ ਸੇਸ ਮੀ, ਮੈਂ ਤੁਹਾਨੂੰ ਆਪਣੀ Punjabi ਦੀ ਬੈਕਗਰਾਉਂਡ ਦੱਸਤੀ ਹੈ, ਤੋ despite that he says me, "Oh Raman, I am learning Punjabi from you."
ਜੀ। ਅੱਛਾ।
So he is watching the news, of course, daily Doordarshan ਦੇਖਦੇ ਨੇ। ਮੈਂ ਕਿਹਾ, "Sir, you are," I just felt blushed, you are embarrassing me rather.
ਹੂੰ ਹੂੰ ਹੂੰ।
He said, "No, I mean it."
Right.
ਤੇ ਉਹ ਬਾਅਦ ਦੀ ਗੱਲ ਹੈ, ਫਿਰ ਜਹਾਜ਼ ਆ ਜਾਂਦਾ ਹੈ, ਫਿਰ ਉਹ ਕਾਰਵਾਂ ਜਿਹੜਾ ਹੈ ਦਰਬਾਰ ਸਾਹਿਬ ਨੂੰ ਚੱਲ ਪੈਂਦਾ, ਅਸੀਂ ਚੱਲ ਪੈਂਦੇ ਹਾਂ।
ਜੀ। ਹੂੰ
ਤੋ ਇਹੋ ਜਿਹੇ ਪਲ ਵਿੱਚ ਵਿੱਚ ਆਂਦੇ ਰਹੇ ਔਰ ਇਸ ਤਰ੍ਹਾਂ ਦੇ ਸਬੱਬ ਬਣਦੇ ਰਹੇ। ਤੁਸੀਂ ਆਖਿਆ, ਇੱਕ ਅੱਧੀ ਯਾਦ ਆ ਗਈ।
ਚਲੋ ਸਰ, ਇਹ ਸਾਡੀ ਮੁਖ਼ਤਸਰ ਜਿਹੀ ਮੁਲਾਕਾਤ ਸੀ। ਤੁਹਾਨੂੰ ਸਭ ਨੂੰ ਉਮੀਦ ਹੈ ਕਿ ਇਹ ਮੁਲਾਕਾਤ ਰਮਨ ਕੁਮਾਰ ਜੀ ਨਾਲ ਪਸੰਦ ਆਈ ਹੋਏਗੀ। ਜੇ ਪਸੰਦ ਆਈ ਤੇ ਇਹਨੂੰ ਸ਼ੇਅਰ ਕਰਿਓ, ਵੀਡੀਓ ਨੂੰ ਲਾਈਕ ਕਰਿਓ, ਆਪਣਿਆਂ ਤੱਕ ਪਹੁੰਚਾਇਓ, ਉਹਨਾਂ ਤੱਕ ਪਹੁੰਚਾਇਓ ਜਿਹੜੇ ਰਮਨ ਕੁਮਾਰ ਜੀ ਨੂੰ ਹਲੇ ਵੀ ਦੇਖਣਾ ਸੁਣਨਾ ਪਸੰਦ ਕਰਦੇ ਨੇ। ਉਹ ਦੌਰ ਜਿਹੜੇ ਬੱਚੇ ਬਾਹਰ ਚਲੇ ਗਏ, ਕਈ ਨਸਲਾਂ ਬਾਹਰ ਚਲੇ ਗਈਆਂ, ਉਹ ਪੀੜ੍ਹੀਆਂ ਜਿਹੜੀਆਂ ਅੱਜ ਵੀ Jalandhar ਆਉਂਦੀਆਂ ਹੋਣਗੀਆਂ, ਲੱਭਦੀਆਂ ਹੋਣਗੀਆਂ ਕਿ ਰਮਨ ਕੁਮਾਰ ਜੀ ਨਾਲ ਕਿਤੇ ਕੰਟੈਕਟ ਹੋ ਜੇ। ਤੇ Doordarshan Jalandhar ਤੇ ਜਦੋਂ ਮੈਂ 2009 ਤੋਂ 12-13 ਦਰਮਿਆਨ ਕੰਮ ਕੀਤਾ, ਸਰ ਨਾਲ ਮੁਲਾਕਾਤ ਹੁੰਦੀ ਰਹੀ, ਸਾਡੀ ਕੋਈ ਤਸਵੀਰ ਨਹੀਂ ਹੋਈ, ਪਰ ਪਿੱਛੇ ਜਦੋਂ ਗੁਫ਼ਤਗੂ ਹੋਣੀ ਸ਼ੁਰੂ ਹੋਈ ਤੇ ਖੁਆਇਸ਼ ਇਹੀ ਸੀ ਕਿ ਸਰ ਨਾਲ ਮੁਲਾਕਾਤ ਹੋ ਜੇ, ਤੁਹਾਡੇ ਤੱਕ ਉਹ ਮੁਲਾਕਾਤ ਪਹੁੰਚਾ ਦਈਏ, ਇਹੀ ਖੁਆਇਸ਼ ਸੀ। ਤੁਹਾਨੂੰ ਚੰਗੀ ਲੱਗੀ ਵੀਡੀਓ ਤਾਂ ਜ਼ਰੂਰ ਸ਼ੇਅਰ ਕਰਿਓ। ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ ਸਰ।
ਰਾਈਟ ਜੀ, ਚੰਗਾ ਲੱਗਿਆ ਤੁਸੀਂ ਆਏ।
ਬਹੁਤ ਸ਼ੁਕਰੀਆ।
ਆਦਾਬ, ਸਲਾਮ ਹੈ ਸਾਰਿਆਂ ਨੂੰ।